ਜਾਂ ਜਿਹੜੇ ਅਸੀਂ ਬੁਲਾਰੇ ਹਾਂ, ਇਹ ਅਸੀਂ ਵੀ ਸਹਿਯੋਗ ਕਰਨਾ। ਜਿੱਥੇ ਸੰਗਤ ਮਾਇਆ ਵੱਲੋਂ ਸਹਿਯੋਗ ਕਰਦੀ ਹੈ, ਬੁਲਾਰਿਆਂ ਦਾ ਇੱਕ ਫਰਜ਼ ਹੁੰਦਾ ਕਿ ਸਮੇਂ ਦੇ ਵਿੱਚ ਰਹਿ ਕੇ ਸੇਵਾ ਕਰਨੀ। ਜਿੰਨਾ ਵੀ ਸਮਾਂ ਦਿੱਤਾ ਹਾਜ਼ਰੀ ਲਵਾਉਣ ਵਾਸਤੇ ਹਾਜ਼ਰ ਹੋਏ ਹਾਂ। ਆਪ ਸਾਰੀ ਸੰਗਤ ਪ੍ਰਬੰਧਕ ਮਾਣ ਬਖਸ਼ਿਸ਼ ਕਰਦੇ ਹੋ। ਸਾਰੇ ਆਓ ਰਲ ਕੇ ਫਤਿਹ ਬੁਲਾਈਏ, ਗੁਰੂ ਨਾਲ ਸਾਂਝ ਪਾਈਏ ਤਾਂ ਕਿ ਗੁਰੂ ਸਾਨੂੰ ਕਿਰਪਾ ਕਰੇ, ਚੜ੍ਹਦੀ ਕਲਾ ਦਾ ਜੀਵਨ, ਚੜ੍ਹਦੀ ਕਲਾ ਦੀ ਵਿਚਾਰਧਾਰਾ ਬਖਸ਼ ਕੇ ਸਤਿਗੁਰੂ ਨਿਹਾਲ ਕਰਨ। ਆਓ ਸਾਰੀ ਸੰਗਤ ਫਤਿਹ ਬੁਲਾਓ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ, ਮਾਇਆ ਦੀ ਤੁਸੀਂ ਢੇਰੀ ਲਾਤੀ ਸਾਰੀ ਸੰਗਤ ਨੇ, ਬਹੁਤ ਵੱਡਾ ਮਾਣ ਸਾਡਾ ਕਰਦੇ ਹੋ। ਅਸੀਂ ਓਨੇ ਜੋਗੇ ਨਹੀਂ ਜਿੰਨੀ ਤੁਸੀਂ ਸਾਡੀ ਕਦਰ ਕਰਦੇ ਹੋ, ਮਾਣ ਕਰਦੇ ਹੋ। ਸਦਾ ਹੀ ਗੁਰੂ ਦੇ ਚਰਨਾਂ ਵਿੱਚ ਅਰਦਾਸ ਤੇ ਬੇਨਤੀ ਹੈ, ਗੁਰੂ ਕੇ ਤੇ ਗੁਰੂ ਕੀ ਸੰਗਤ ਦੇ ਜੋੜੇ ਝਾੜਦੇ ਰਹੀਏ। ਮਹਾਰਾਜ ਨਿਮਰਤਾ ਦੇ ਵਿੱਚ ਰੱਖਣਾ ਤੇ ਨਿਮਰਤਾ ਵਿੱਚ ਰਹਿ ਕੇ ਗੁਰਮਤਿ ਦੇ ਦਾਇਰੇ ਵਿੱਚ ਆਪ ਰਹੀਏ। ਪਹਿਲੀ ਆਪਣੇ ਲਈ ਅਰਦਾਸ ਕਰਦੇ ਹਾਂ, ਦੂਸਰੀ ਕਿ ਮਹਾਰਾਜ ਗੁਰਮਤਿ ਦੇ ਦਾਇਰੇ ਵਿੱਚ ਰਹਿ ਕੇ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਦੀ ਸੇਵਾ ਸਾਡੇ ਜੋ ਲਾਈ ਹੈ ਅਸੀਂ ਕਰਦੇ ਰਹੀਏ। ਆਪ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ। ਮਾਇਆ ਦੇ ਗੱਪੇ ਆਪ ਵਿਚਾਰਿਓ, ਮੈਂ ਨਾਮ ਸਮੇਂ ਤੋਂ ਬਾਅਦ ਦੇ ਵਿੱਚ ਬੋਲਾਂਗਾ। ਆਪ ਬਹੁਤ ਸਾਰੀ ਸੰਗਤ ਮਾਇਆ ਪਹੁੰਚਾ ਰਹੇ ਹੋ, ਸਾਰਿਆਂ ਦਾ ਧੰਨਵਾਦ। ਆਓ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ, ਸ਼ਾਂਤੀ ਦੇ ਪੁੰਜ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ, ਤਿਨਾਂ ਦਾ ਸ਼ਹੀਦੀ ਪੁਰਬ ਸਾਰੀ ਸੰਗਤ ਨੇ ਆਪਾਂ ਮਨਾਇਆ। ਸੱਚੇ ਪਾਤਸ਼ਾਹ ਦੇ ਨਾਲ ਪਿਆਰ ਦੇ ਵਿੱਚ ਆਪਾਂ ਜੁੜੇ ਹਾਂ। ਜਿੱਥੇ ਮਹਾਰਾਜ ਜੀ ਦੇ ਨਾਲ ਜੁੜਦੇ ਹਾਂ, ਉੱਥੇ ਜਦੋਂ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਤੱਕਦੇ ਹਾਂ ਕਿ ਸ਼ਹੀਦਾਂ ਦੇ ਸਰਤਾਜ ਸੱਚੇ ਪਾਤਸ਼ਾਹ ਦੇ ਜੀਵਨ ਨੂੰ ਵੇਖਣੇ ਹਾਂ, ਸਤਿਗੁਰਾਂ ਦੇ ਜੀਵਨ ਦੇ ਵਿੱਚੋਂ ਉਸ ਤੱਤੀ ਤਵੀ ਦੇ ਉੱਤੇ ਬੈਠਿਆਂ ਹੋਇਆਂ ਵੀ ਮਹਾਰਾਜ ਦੇ ਜੀਵਨ ਦੇ ਵਿੱਚੋਂ ਇੱਕ ਖੁਸ਼ਬੂ ਆਉਂਦੀ ਹੈ। ਉਹ ਕਿਹੜੀ ਖੁਸ਼ਬੂ ਆਉਂਦੀ? ਗੁਰੂ ਕੀ ਬਾਣੀ ਦੀ। ਗੁਰੂ ਕੀ ਬਾਣੀ ਦੀ ਖੁਸ਼ਬੂ ਹਰ ਸਿੱਖ ਦੇ ਜੀਵਨ ਦੇ ਵਿੱਚੋਂ ਆਉਣੀ ਚਾਹੀਦੀ ਹੈ। ਜਿਵੇਂ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪਏ ਨੇ, ਸਾਈਂ ਮੀਆਂ ਮੀਰ ਸਾਹਿਬ ਜੀ ਮਹਾਰਾਜ ਦੇ ਕੋਲ ਆਏ, ਮਹਾਰਾਜ ਵੱਲ ਵੇਖ ਕੇ ਅੱਖਾਂ ਭਰ ਕੇ ਰੋਣ ਲੱਗ ਪਏ। ਮਹਾਰਾਜ ਸੱਚੇ ਪਾਤਸ਼ਾਹ ਕੀ ਬਣਿਆ? ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਸਾਈਂ ਮੀਆਂ ਮੀਰ ਜੀ ਨੂੰ ਇੱਕ ਇਸ਼ਾਰਾ ਕੀਤਾ ਗੁਰੂ ਕੀ ਬਾਣੀ ਦੇ ਵਿੱਚੋਂ, ਤੇਰਾ ਕੀਆ ਮੀਠਾ ਲਾਗੇ ਉਸ ਕਰਤੇ ਦਾ ਕੀਤਾ ਹੋਇਆ ਮਿੱਠਾ ਲੱਗਦਾ। ਜਿਵੇਂ ਵੀ ਉਹਨੂੰ ਚੌਂ ਭਾਣਾ ਚੰਗਾ ਲੱਗਦਾ, ਉਵੇਂ ਹੀ ਉਹਦੇ ਸੱਚੇ ਪਾਤਸ਼ਾਹ ਦੇ ਹੁਕਮ ਵਿੱਚ ਚੱਲਦੇ ਪਏ ਆ। ਸਾਈਂ ਮੀਆਂ ਮੀਰ ਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਤੋਂ ਤੁਹਾਡਾ ਦੁੱਖ ਨਹੀਂ ਝੱਲਿਆ ਜਾਂਦਾ। ਮਹਾਰਾਜ ਆਪ ਨੂੰ ਵੇਖ ਕੇ, ਰੱਬੀ ਰੂਹ ਨੂੰ ਵੇਖ ਕੇ, ਇਹਨਾਂ ਦੇ ਮਹਾਰਾਜ ਮੇਰਾ ਜੀ ਕਰਦਾ ਇਹਨਾਂ ਦਾ ਸਭ ਕੁਝ ਖਤਮ ਕਰ ਦਿਆਂ ਮਹਾਰਾਜ, ਜੋ ਕੁਛ ਹੈਗਾ। ਸੱਚੇ ਪਾਤਸ਼ਾਹ ਨੇ ਆਖਿਆ ਭਾਣੇ ਵਿੱਚ ਰਹਿਣਾ। ਕਹਿੰਦੇ ਮਹਾਰਾਜ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਵੀ ਨਹੀਂ, ਇਹ ਨਹੀਂ ਕਿ ਇੱਟਾਂ ਪੁੱਟ ਪੁੱਟ ਕੇ ਖੜਕਾ ਦੇਣੀਆਂ। ਭਾਵ ਕਿ ਦਿੱਲੀ ਤੇ ਲਾਹੌਰ ਦੇ ਵਿੱਚ ਸਾਰੀ ਗੱਲਬਾਤ ਚੱਲਦੀ ਸੀ ਉਹਨਾਂ ਦੀ, ਜੋ ਕਹਿ ਸਨ ਉਹ ਸਾਰੇ ਉਹਨਾਂ ਸਾਈਂ ਸਾਹਿਬ ਜੀ ਦਾ ਬਹੁਤ ਵੱਡਾ ਮਾਣ ਸਰਕਾਰ ਸਤਿਕਾਰ ਸੀ ਸਰਕਾਰੀ ਦਰਬਾਰੇ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਮਿੱਠੇ ਦੇ ਭਾਣੇ ਦੇ ਵਿੱਚ ਰਹਿਣਾ, ਭਾਣੇ ਨੂੰ ਮਿੱਠਾ ਕਰਕੇ ਮੰਨਣਾ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਤੱਤੀ ਤਵੀ ਤੇ ਬੈਠੇ ਹੋਏ ਸਾਈਂ ਮੀਆਂ ਮੀਰ ਜੋ ਕਹਿੰਦਾ ਮਹਾਰਾਜ ਇੱਟ ਦੇ ਇੱਟ ਨਾਲ ਇੱਟ ਖੜਕਾ ਦਿਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨੂੰ ਸ਼ਾਂਤੀ ਦਾ ਉਪਦੇਸ਼ ਦਿੰਦੇ ਨੇ। ਉਸ ਵੇਲੇ ਦਾ ਸੀਨ ਕਵੀ ਨੇ ਲਿਖਿਆ ਤੇ ਮੇਰੇ ਸਾਥੀ ਭਾਈ ਗੁਰਪਾਲ ਸਿੰਘ ਤੇ ਕਾਲਾ ਸਿੰਘ ਜੀ ਆਪ ਜੀ ਦੇ ਨਾਲ ਪਿਆਰੀ ਆਵਾਜ਼ ਵਿੱਚ ਸਾਂਝ ਪਾਉਣ ਲੱਗੇ, ਸੁਣੋ ਜੀ।
ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਓ ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਇਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਹਿਨਸ਼ਾਹ। ਹੁਕਮ ਕਰੋ।
ਹੁਕਮ ਕਰੋ ਤੇ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤੇ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ,
ਇਸ ਝੂਠੇ ਤਨ ਨਾਲ ਕਰੀਏ ਪਿਆਰ ਨਾ।
ਓ ਉਸ ਦੀ ਰਜਾ ਦੇ ਵਿੱਚ ਰਾਜੀ ਰਹਿਣਾ ਚਾਹੀਏ, ਉਸ ਦੀ ਰਜਾ ਦੇ ਵਿੱਚ ਰਾਜੀ ਰਹਿਣਾ ਚਾਹੀਏ। ਸਤਨਾਮ ਵਾਹਿਗੁਰੂ ਮੁਖੋਂ ਗਾਇਆ ਏ, ਭਾਣਾ ਮੰਨਣਾ।
ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਹੈ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਹੈ।
ਓ ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਆਏ,
ਹੋ ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਇਸ ਤਨ ਉੱਤੇ ਕਿਉਂ ਕਛਟ ਚੱਲੀ ਜਾਵੋ, ਇਸ ਤਨ ਉੱਤੇ ਕਿਉਂ ਕਛਟ ਚੱਲੀ ਜਾਵੋ, ਕਹਿਰ ਦਾ ਮੈਂ ਝੱਖੜ ਝੁਲਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤੇ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਓ ਜਿੰਨੇ ਵੀ ਤਸੀਏ ਅਸੀਂ ਤਨ ਉੱਤੇ ਜਰਾਂਗੇ,
ਹੋ ਓਨੀ ਨੀਂਹ ਪੱਕੀ ਸਿੱਖ ਕੌਮ ਵਾਲੀ ਕਰਾਂਗੇ।
ਭਲਾ ਸਰਬੱਤ ਵਾਲਾ ਦਿੰਦਾ ਰਹੂ ਸੁਨੇਹਾ, ਭਲਾ ਸਰਬੱਤ ਦਾ ਦਿੰਦਾ ਰਹੂ ਸੁਨੇਹਾ, ਜਿਹੜਾ ਗੁਰੂ ਨਾਨਕ ਨੇ ਬੂਟਾ ਲਾਇਆ ਏ।
ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫੁਰਮਾਇਆ ਹੈ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫੁਰਮਾਇਆ ਹੈ।
ਓਏ ਅਸਮਾਨ ਦਿਆਂ ਚੀਰ ਅੱਗ ਧਰਤੀ ਨੂੰ ਲਾ ਦਿਆਂ।
ਹੋ ਚੰਦਰੀ ਹਕੂਮਤ ਨੂੰ ਮੈਂ ਮਿੱਟੀ 'ਚ ਮਿਲਾ ਦਿਆਂ।
ਓ ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਓਟ ਤੇਰੇ ਚਰਨਾਂ ਦੀ ਚਾਵਾਂ ਸ਼ਹਿਨਸ਼ਾਹ।
ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫੁਰਮਾਇਆ ਹੈ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫੁਰਮਾਇਆ ਹੈ।
ਓ ਸ਼ਾਂਤੀ ਦੇ ਪੁੰਜ ਗੁਰਦੇਵ ਅੱਗੋਂ ਬੋਲਦੇ।
ਹੋ ਵੇਖ ਵੇਖ ਜ਼ੁਲਮ ਤੇ ਸੂਰਮੇ ਨਾ ਡੋਲਦੇ।
ਓ ਧਰਮ ਹਿੱਤ ਜਿਹੜਾ ਕਰ ਜਾਵੇ ਕੁਰਬਾਨੀ, ਧਰਮ ਹਿੱਤ ਜਿਹੜਾ ਕਰ ਜਾਵੇ ਕੁਰਬਾਨੀ, ਦੁਨੀਆ ਤੇ ਜਾਂਦਾ ਸਦਾ ਲਈ ਸਲਾਇਆ ਏ।
ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫੁਰਮਾਇਆ ਹੈ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫੁਰਮਾਇਆ ਹੈ।
ਓ ਸਿੱਖੀ ਦੇ ਸਿਦਕ ਵਾਲੀ ਨੀ ਗੁਰੂ ਬਣ ਗਏ, ਤੇਰਾ ਕੀਆ ਮੀਠਾ ਲਾਗੇ ਭਾਣਾ ਉਹ ਮੰਨ ਗਏ। ਧਾਰੀ ਵਾਲੇ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਧਾਰੀ ਵਾਲੇ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਅੰਤ ਨਾ ਕਿਸੇ ਨੇ ਮਾਲਕ ਦਾ ਪਾਇਆ ਏ।
ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫੁਰਮਾਇਆ ਹੈ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ,
ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਸੋ ਗੁਰੂ ਪਿਆਰੀ ਸਾਧ ਸੰਗਤ, ਇਸ਼ਾਰਾ ਹੋ ਗਿਆ, ਭਾਈ ਦਿਲਬਾਗ ਸਿੰਘ ਜੀ ਆ ਗਏ ਨੇ ਉਹ ਸਾਹਮਣੇ ਡਿਊਟੀ ਤੇ। 1 ਮਿੰਟ ਤੋਂ ਪਹਿਲਾਂ ਸਮਾਪਤੀ ਕਰਾਂਗੇ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਜਿੰਨਾ ਵੀ ਕਹਿ ਸਕੀਏ ਓਨਾ ਹੀ ਥੋੜ੍ਹਾ ਹੈ। ਬਹੁਤ ਬਹੁਤ ਧੰਨਵਾਦ ਪ੍ਰਬੰਧਕਾਂ ਦਾ, ਸਤਿਗੁਰਾਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਸਰਦਾਰ ਬਲਵੀਰ ਸਿੰਘ ਜੀ ਵਲਟੋਹਾ, ਉਹਨਾਂ ਵੱਲੋਂ ਮਾਣ ਕੀਤਾ ਗਿਆ ਹੈ। ਸਰਦਾਰ ਮੁਖਤਿਆਰ ਸਿੰਘ ਜੀ ਮੁੱਖਾ, ਉਹਨਾਂ ਵੱਲੋਂ ਮਾਣ ਕੀਤਾ ਗਿਆ ਹੈ। ਭਾਈ ਗੁਰਪਾਲ ਸਿੰਘ ਦੀਆਂ ਭੈਣਾਂ, ਭੂਆ, ਸਾਰਿਆਂ ਵੱਲੋਂ ਮਾਣ ਕੀਤਾ ਗਿਆ। ਉੱਥੇ ਨਾਲ ਹੀ ਭਾਈ ਗੁਰਪਾਲ ਸਿੰਘ ਦੀ ਬੱਚੀ, ਬੱਚੀ ਪ੍ਰਦੀਪ ਕੌਰ ਜੀ, ਉਹਨਾਂ ਵੱਲੋਂ ਮਾਣ ਕੀਤਾ ਗਿਆ। ਮਹਾਰਾਜ ਗ੍ਰਹਿਸਥ ਆਸ਼ਰਮ ਦੇ ਸਾਰੇ ਸੁੱਖ ਬਖਸ਼ੇ ਕਰਨ। ਪ੍ਰਧਾਨ ਸਾਹਿਬ ਸਰਦਾਰ ਤਰਲੋਕ ਸਿੰਘ ਜੀ, ਸੈਕਟਰੀ ਸਾਹਿਬ ਸਰਦਾਰ ਮੁਖਤਿਆਰ ਸਿੰਘ ਜੀ, ਸਰਦਾਰ ਦਿਲਬਾਗ ਸਿੰਘ ਜੀ, ਮੈਨੇਜਰ ਕੁਲਵੀਰ ਸਿੰਘ ਜੀ, ਸਰਦਾਰ ਸਾਹਿਬ ਸਿੰਘ ਜੀ, ਹੋਰ ਗੁਰੂ ਕੀ ਸੰਗਤ ਵੱਲੋਂ ਸਰਪੰਚ ਸਾਹਿਬ ਸਰਦਾਰ ਸੁਰਿੰਦਰਜੀਤ ਸਿੰਘ ਜੀ, ਉਹਨਾਂ ਵੱਲੋਂ ਮਾਣ।
ਸਰਪੰਚ ਸੁਰਿੰਦਰਜੀਤ ਸਿੰਘ ਜੀ ਨਗਰ ਦੇ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਾਣ ਸਾਰੀ ਸੰਗਤ ਨੇ ਕੀਤਾ। ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ, ਪ੍ਰਬੰਧਕਾਂ ਦੀ ਚੜ੍ਹਦੀ ਕਲਾ ਲਈ ਸਾਰੀ ਸੰਗਤ ਅਰਦਾਸ ਕਰ ਦਿਓ ਕਿ ਤਗੜੇ ਹੋ ਕੇ ਸੇਵਾ ਕਰਦੇ ਰਹਿਣ ਤੇ ਸੰਗਤ ਦੀ ਚੜ੍ਹਦੀ ਕਲਾ ਲਈ ਕਿ ਮਹਾਰਾਜ ਖੁੱਲੇ ਗੱਫੇ ਮਹਾਰਾਜ ਬਾਬਾ ਸਹਾਰੀ ਮੱਲ ਬਖਸ਼ੇ ਤੇ ਸੱਚੇ ਪਾਤਸ਼ਾਹ ਦੇ ਦਰ ਦੀ ਘਰ ਦੀ ਸੇਵਾ ਕਰਕੇ ਖੁਸ਼ੀ ਆਪ ਸਾਰੀ ਸੰਗਤ ਲੁੱਟਦੇ ਰਹੋ। ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਭਾਣੇ ਸਰਬੱਤ ਦਾ।
ਤੇਰੇ ਭਾਣੇ ਸਰਬੱਤ ਦਾ।